ਅੱਜ ਜਦੋਂ ਦਸਵੰਧ ਲੈ ਕੇ ਲਾਹੌਰ ਤੋਂ ਸ਼੍ਰੀ ਅੰਮ੍ਰਿਤਸਰ ਸਾਹਿਬ ਨੂੰ ਤੁਰਿਆ, ਰਸਤੇ ਵਿੱਚ ਲੁੱਟਣ ਵਾਲਿਆਂ ਨੇ ਇੱਕ ਡਕੈਤ ਬੰਦਾ, ਉਹਨੇ ਹੱਥ ਵਿੱਚ ਦਾਤਰ ਪਕੜਿਆ ਹੋਇਆ, ਰੋਕ ਲਿਆ। ਰੋਕ ਕੇ ਉਹਨੂੰ ਤਿੱਖਾ ਦਾਤਰ ਵਿਖਾ ਕੇ ਕਹਿੰਦਾ, ਜੋ ਕੁਝ ਹੈ ਕੱਢ ਕੇ ਇੱਥੇ ਰੱਖ ਦੇ। ਉਹਦੀ ਜੇਬ ਵਿੱਚ ਦੋ ਚਾਰ ਦਮੜੇ ਸਨ, ਉਹਨੇ ਰੱਖ ਦਿੱਤੇ। ਹੁਣ ਜਿਹੜੀ ਹੱਥ ਵਿੱਚ ਉਹ ਪੈਸਿਆਂ ਦੀ ਥੈਲੀ ਪਕੜੀ ਹੈ ਦਸਵੰਧ ਵਾਲੀ, ਉਹ ਨਹੀਂ ਰੱਖ ਰਿਹਾ। ਤਾਂ ਉਹ ਜਿਹੜਾ ਡਕੈਤ ਬੰਦਾ ਹੈ, ਉਹ ਲੱਖੂ ਧਾੜਵੀਆ ਬੋਲਿਆ, ਆਹ ਹੱਥ ਵਿੱਚ ਕੀ ਹੈ? ਉਹਨੇ ਕਿਹਾ, ਇਹ ਗੁਰੂ ਦਾ ਦਸਵੰਧ ਹੈ, ਇਹ ਸਿੱਖਾਂ ਦੀ ਦਸਾਂ ਨੋਹਾਂ ਦੀ ਕਿਰਤ ਹੈ, ਮੈਂ ਗੁਰੂ ਦਾ ਮਸੰਦ ਹਾਂ, ਜੋ ਸੰਗਤ ਨੇ ਮਾਇਆ ਦਿੱਤੀ ਹੈ, ਇਹ ਗੁਰੂ ਦੇ ਦਰ ਤੇ ਪਹੁੰਚਾਉਣ ਚੱਲਾਂ। ਉਹਨੇ ਕਿਹਾ, ਇਹਦਾ ਮਤਲਬ ਇਹਦੇ ਵਿੱਚ ਪੈਸੇ ਨੇ? ਕਹਿਣ ਲੱਗੇ, ਹਾਂ, ਇਹਦੇ ਵਿੱਚ ਪੈਸੇ ਨੇ। ਉਹਨੇ ਕਿਹਾ, ਇੱਥੇ ਸਭ ਕੁਝ ਰੱਖ ਦੇ। ਉਹਨੇ ਕਿਹਾ, ਨਹੀਂ, ਇਹ ਨਹੀਂ ਮੈਂ ਰੱਖ ਸਕਦਾ। ਜੋ ਮੇਰਾ ਸੀ ਨਾ, ਮੈਂ ਦੋ ਚਾਰ ਦਮੜੇ ਜੋ ਸੀ ਜੇਬ ਵਿੱਚ ਰੱਖ ਦਿੱਤੇ ਨੇ। ਆਹ ਪੈਸੇ ਮੇਰੇ ਨਹੀਂ ਹੈ, ਇਹ ਗੁਰੂ ਦਾ ਦਸਵੰਧ ਹੈ, ਇਹ ਮੈਂ ਤੈਨੂੰ ਦੇ ਨਹੀਂ ਸਕਦਾ। ਤਾਂ ਉਹ ਲੱਖੂ ਧਾੜਵੀਆ ਕਹਿੰਦਾ, ਤੈਨੂੰ ਡਰ ਨਹੀਂ ਲੱਗਦਾ? ਮੈਂ ਤੇਰਾ ਗਲਾ ਵੱਢ ਦਾਂਗਾ, ਮੈਂ ਸੈਂਕੜੇ ਬੰਦੇ ਵੱਢ ਦਿੱਤੇ ਨੇ ਅੱਜ ਤੱਕ। ਜਿਹੜਾ ਮੈਨੂੰ ਮੇਰੇ ਕਹੇ ਅਨੁਸਾਰ ਧਨ ਦੌਲਤ ਕੱਢ ਕੇ ਨਾ ਰੱਖੇ, ਮੈਂ ਮਾਰ ਦਿੰਨਾ। ਲੋਕ ਮੇਰੇ ਨਾਮ ਤੋਂ ਡਰਦੇ ਨੇ। ਉਹ ਮਸੰਦ ਸਿੱਖ ਨੇ ਕਿਹਾ, ਡਰਦੇ ਹੋਣਗੇ ਭਾਈ, ਜਿਹੜੇ ਮਰਨ ਤੋਂ ਡਰਦੇ ਉਹ ਤੇਤੋਂ ਵੀ ਡਰਦੇ ਹੋਣਗੇ। ਨਾ ਮੈਂ ਮਰਨ ਤੋਂ ਡਰਦਾ, ਨਾ ਮੈਂ ਤੇਤੋਂ ਡਰਦਾ। ਹਾਂ, ਤੈਨੂੰ ਪੈਸਿਆਂ ਦੀ ਲੋੜ ਹੋਣੀ ਹੈ, ਮੈਂ ਆਪਣੇ ਪੈਸੇ ਰੱਖ ਦਿੱਤੇ ਨੇ, ਇਹ ਗੁਰੂ ਦਾ ਦਸਵੰਧ ਹੈ, ਇਹ ਮੈਂ ਤੈਨੂੰ ਦੇ ਨਹੀਂ ਸਕਦਾ। ਮੇਰਾ ਸਿਰ ਵੱਢਣਾ, ਗਲ ਵੱਢਣਾ, ਵੱਢਣ ਤੋਂ ਬਾਅਦ ਲੈ ਜਾਈਂ, ਉਹ ਵੱਖਰੀ ਗੱਲ। ਉਹ ਡਾਕੂ ਧਾੜਵੀਆ ਬੜਾ ਹੈਰਾਨ ਹੋਇਆ ਵੀ ਇਸ ਤਰ੍ਹਾਂ ਦਾ ਬੰਦਾ ਪਹਿਲੀ ਵਾਰ ਵੇਖਿਆ ਹੈ, ਬੋਲ ਵੀ ਸੱਚ ਰਿਹਾ ਕਿ ਮੇਰੇ ਕੋਲ ਪੈਸੇ ਨੇ, ਦੇ ਵੀ ਨਹੀਂ ਰਿਹਾ ਕਿ ਗੁਰੂ ਦਾ ਦਸਵੰਧ ਹੈ। ਹਾਂ, ਆਪਣੇ ਉਹਨੇ ਦੇ ਦਿੱਤੇ ਨੇ, ਸੰਗਤ ਦਾ ਦਸਵੰਧ ਨਹੀਂ ਦੇ ਰਿਹਾ, ਔਰ ਫਿਰ ਮਰਨ ਤੋਂ ਵੀ ਨਹੀਂ ਡਰ ਰਿਹਾ। ਧਾੜਵੀਆ ਬੜੇ ਗੁੱਸੇ 'ਚ ਬੋਲਿਆ, ਕਹਿੰਦਾ, ਤੂੰ ਮੈਨੂੰ ਜਾਣਦਾ ਨਹੀਂ, ਲੋਕ ਮੈਨੂੰ ਲੱਖੂ ਧਾੜਵੀਆ ਕਹਿੰਦੇ ਨੇ। ਜੇ ਤੇ ਤੂੰ ਸੱਚ ਬੋਲ ਰਿਹਾ ਫਿਰ ਤੇ ਤੈਨੂੰ ਛੱਡ ਦਾਂਗਾ, ਜੇ ਤੂੰ ਝੂਠ ਬੋਲ ਰਿਹਾ, ਮੈਂ ਤੈਨੂੰ ਤੇਰੇ ਗੁਰੂ ਦੇ ਕੋਲ ਲਿਜਾ ਕੇ ਵੀ ਵੱਢ ਦਾਂਗਾ। ਦੱਸ, ਤੇਰਾ ਗੁਰੂ ਕਿੱਥੇ ਰਹਿੰਦਾ ਹੈ? ਉਹਨੇ ਕਿਹਾ, ਸ਼੍ਰੀ ਅੰਮ੍ਰਿਤਸਰ ਸਾਹਿਬ। ਧਾੜਵੀਆ ਨਾਲ ਚੱਲ ਪਿਆ। ਉਹਨੇ ਕਿਹਾ, ਇਨਸਾਨ ਇਦਾਂ ਦਾ ਪਹਿਲੀ ਵਾਰ ਮਿਲਿਆ, ਵੇਖਣਾ ਚਾਹੀਦਾ ਹੈ। ਹੁਣ ਉਹ ਡਕੈਤ ਵੀ ਨਾਲ ਤੁਰ ਪਿਆ, ਉਹ ਲੱਖੂ ਧਾੜਵੀਆ ਡਾਕੂ ਨਾਲ ਤੁਰ ਪਿਆ। ਸ਼੍ਰੀ ਅੰਮ੍ਰਿਤਸਰ ਸਾਹਿਬ ਪਹੁੰਚ ਗਏ, ਜਿੱਥੇ ਬਾਬਾ ਬੁੱਢਾ ਸਾਹਿਬ ਦੀ ਬੇਰ ਹੈ। ਸਰੋਵਰ ਦੇ ਕੰਢੇ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਸੇਵਾ ਕਰਵਾ ਰਹੇ ਨੇ। ਆ ਕੇ ਉਹ ਸਿੱਖ ਨੇ ਦਸਵੰਧ ਦੀ ਮਾਇਆ ਰੱਖ ਕੇ ਮੱਥਾ ਟੇਕਿਆ ਹੈ ਤੇ ਸਤਿਗੁਰਾਂ ਨਾਲ ਆਏ ਬੰਦੇ ਵੱਲ ਵੇਖ ਕੇ ਕਿਹਾ, ਭਾਈ ਫੇਰੂ, ਇਹ ਕੌਣ ਹੈ?
ਬਈ ਇਹ ਕੌਣ ਹੈ ਜਿਹਨੂੰ ਨਾਲ ਲਿਆਂਦਾ? ਤੇ ਉਹ ਸਿੱਖ ਨੇ ਕਿਹਾ, ਮਹਾਰਾਜ, ਮੈਨੂੰ ਨਹੀਂ ਪਤਾ ਕੌਣ ਹੈ, ਮੇਰਾ ਕੰਮ ਸਿਰਫ ਤੁਹਾਡੇ ਤੱਕ ਲਿਆਉਣਾ ਸੀ, ਅੱਗੇ ਤੁਸੀਂ ਜਾਣੋ ਇਹ ਕੌਣ ਹੈ, ਮੈਨੂੰ ਇਸ ਗੱਲ ਦਾ ਕੋਈ ਇਲਮ ਨਹੀਂ, ਮੇਰਾ ਕੰਮ ਤੁਹਾਡੇ ਤੱਕ ਲਿਆਉਣਾ ਸੀ। ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਹੁਣ ਉਸ ਡਾਕੂ ਵੱਲ ਵੇਖਿਆ, ਉਹਨੂੰ ਲੱਖੂ ਧਾੜਵੀਆ ਕਹਿੰਦੇ ਨੇ। ਪਾਤਸ਼ਾਹ ਨੇ ਉਹਨੂੰ ਬੜੇ ਪਿਆਰ ਨਾਲ ਪੁੱਛਿਆ, ਭਾਈ, ਕੀ ਕੰਮ ਕਰਦਾ ਹੈਂ? ਉਹਨੇ ਕਿਹਾ, ਜੀ ਕੰਮ ਕੀ ਕਰਨਾ, ਲੋਕਾਂ ਨੂੰ ਲੁੱਟੀਦਾ, ਜੇ ਕੋਈ ਪੈਸਾ ਨਾ ਦੇਵੇ ਮੈਂ ਬੰਦਾ ਵੱਢ ਦਿੰਦਾ। ਮੇਰਾ ਨਾਮ ਹੈ ਲੱਖੂ ਧਾੜਵੀਆ, ਲੋਕ ਮੇਰੇ ਨਾਮ ਤੋਂ ਲਾਹੌਰ ਤੱਕ ਡਰਦੇ ਨੇ। ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਬੋਲੇ, ਅੱਛਾ ਭਾਈ, ਕੋਈ ਚੰਗਾ ਕੰਮ ਵੀ ਕੀਤਾ ਜ਼ਿੰਦਗੀ 'ਚ ਕਿ ਇਹੀ ਕੰਮ ਕੀਤੇ ਨੇ? ਕੋਈ ਚੰਗਾ ਕੰਮ ਵੀ ਕੀਤਾ ਜ਼ਿੰਦਗੀ ਵਿੱਚ ਕਿ ਇਹੀਓ ਕੰਮ ਕੀਤੇ ਨੇ? ਉਹ ਲੱਖੂ ਧਾੜਵੀਆ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਨਾਲ ਹੁਣ ਸਿੱਧਾ ਵਾਰਤਾਲਾਪ ਕਰ ਰਿਹਾ ਹੈ ਔਰ ਪਾਤਸ਼ਾਹ ਨੂੰ ਕਹਿੰਦਾ, ਮਹਾਰਾਜ, ਚੰਗਾ ਨਹੀਂ ਕੋਈ ਕੰਮ ਕੀਤਾ। ਜਦੋਂ ਤੋਂ ਸੁਰਤ ਸੰਭਾਲੀ ਹੈ, ਇਹੀਓ ਕੰਮ ਮੇਰੇ ਬਾਪ ਨੇ ਮੈਨੂੰ ਸਿਖਾ ਦਿੱਤਾ ਹੈ, ਮੈਂ ਉਹੀ ਕੰਮ ਕਰ ਰਿਹਾ, ਲੋਕਾਂ ਨੂੰ ਲੁੱਟਿਆ, ਕੁੱਟਿਆ, ਮਾਰਿਆ। ਮਹਾਰਾਜ, ਜੋ ਕੁਝ ਹੱਥ ਆਇਆ ਮੈਂ ਲੁੱਟ ਲੈਂਦਾ, ਇਹੀਓ ਕੰਮ ਹੈ, ਚੰਗਾ ਕੰਮ ਕਦੇ ਕੀਤਾ ਨਹੀਂ ਕੋਈ। ਗੁਰੂ ਅਰਜਨ ਦੇਵ ਮਹਾਰਾਜ ਉਹਦੇ ਚਿਹਰੇ ਵੱਲ ਵੇਖ ਕੇ ਮੁਸਕਰਾ ਰਹੇ ਨੇ। ਕਮ ਸੇ ਕਮ ਬੰਦਾ 100% ਸੱਚ ਤੇ ਬੋਲ ਰਿਹਾ ਨਾ। ਮਾਫ ਕਰਿਓ, ਅਸੀਂ ਚੰਗਾ ਨਾ ਵੀ ਕੀਤਾ ਹੋਵੇ ਤਾਂ ਵੀ ਚੰਗਾ ਕਰਨ ਦਾ ਕੁਝ ਨਾ ਕੁਝ ਤਾਂ ਸੰਸਾਰ ਵਿੱਚ ਰੱਖੀਦਾ ਨਾ, ਵੀ ਮੈਂ ਆਹ ਕੀਤਾ ਹੈ। ਉਸ ਬੰਦੇ ਨੇ ਬਿਲਕੁਲ ਸੱਚ ਬੋਲਿਆ, ਬੇਪਰਵਾਹ ਹੋ ਕੇ ਕਿਹਾ, ਚੰਗਾ ਨਹੀਂ ਕੋਈ ਕੀਤਾ ਕੰਮ ਮੈਂ ਅੱਜ ਤੱਕ। ਪਾਤਸ਼ਾਹ ਨੇ ਕਿਹਾ, ਮਾੜੇ ਕਿੰਨੇ ਕੁ ਕੀਤੇ ਨੇ? ਤੇ ਉਹ ਥੋੜ੍ਹਾ ਸੋਚ ਕੇ ਬੋਲਿਆ, ਕਹਿੰਦਾ, ਮਹਾਰਾਜ, ਮਾੜੇ ਕਿੰਨੇ ਕੀਤੇ ਨੇ, ਗਿਣਤੀ ਨਹੀਂ ਹੈ ਕੋਈ, ਗਿਣਤੀ ਨਹੀਂ ਹੈ ਕੋਈ। ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਨੇ ਉਹਦੇ ਚਿਹਰੇ ਵੱਲ ਵੇਖ ਕੇ ਹੋਰ ਹੱਸ ਪਏ। ਫਿਰ ਪਾਤਸ਼ਾਹ ਨੇ ਖੱਬੇ ਹੱਥ ਨਾਲ ਉਹਦਾ ਸੱਜੀ ਬਾਂਹ ਪਕੜ ਲਈ ਔਰ ਬਾਂਹ ਪਕੜ ਕੇ ਕਹਿੰਦੇ ਨੇ, ਆ ਲੱਖੂ ਧਾੜਵੀਆ, ਤੈਨੂੰ ਸਚਿਆਰ ਕਰ ਦਈਏ। ਇਹ ਜਨਮ ਚੋਰੀਆਂ ਕਰਨ ਵਾਸਤੇ ਨਹੀਂ ਮਿਲਿਆ। ਚੋਰ ਦੀ ਹੰਮਾ ਤਾਂ ਦਰਗਾਹ ਵਿੱਚ ਕੋਈ ਨਹੀਂ ਭਰਦਾ, ਇੱਥੇ ਸੰਸਾਰ ਵਿੱਚ ਕੋਈ ਜਾਮਣੀ ਨਹੀਂ ਲੈਂਦਾ, ਦਰਗਾਹ ਵਿੱਚ ਕੌਣ ਦੇਗਾ? ਸੱਚੇ ਪਾਤਸ਼ਾਹ ਨੇ ਬਾਂਹ ਪਕੜਨ ਦੀ ਦੇਰ ਸੀ, ਬਸ ਇੱਕੋ ਹੀ ਦ੍ਰਿਸ਼ਟੀ ਪਾਈ ਉਹਦੇ ਵੱਲ। ਨਜ਼ਰ ਮਿਲਦਿਆਂ ਸਾਰ ਸੁਧ ਕੀ ਨਾ ਸੁਧ ਰਹੀ, ਬੁੱਧ ਕੀ ਨਾ ਬੁੱਧ ਰਹੀ, ਮਤ ਮੇਂ ਨਾ ਮਤ ਹੈ। ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਨੇ ਉਹ ਸੁੱਖ ਬਖਸ਼ ਦਿੱਤਾ ਜਿਹਦੇ ਬਾਰੇ ਗੁਰੂ ਨੇ ਸ਼ਰਤ ਰੱਖੀ ਹੈ ਕਿ ਦਿਲ ਦੀ ਗੁੱਝੀ ਗੱਲ ਗੁਰੂ ਨੂੰ ਕਹਿ ਕੇ ਵੇਖੀਂ, ਗੁਰੂ ਤੈਨੂੰ ਸਚਿਆਰ ਬਣਾਉਣ ਦੀ ਤਾਕਤ ਰੱਖਦਾ। ਤੂੰ ਦਿਲੋਂ ਸਾਫ਼ ਹੋ ਕੇ ਕਹੀਂ।
ਉਹਨੇ ਸੱਚੇ ਦਿਲੋਂ ਸਾਫ਼ ਹੋ ਕੇ ਬਿਲਕੁਲ ਸਾਫ਼ ਗੱਲ ਕਹੀ ਔਰ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਨੇ ਬਾਂਹ ਪਕੜ ਲਈ। ਪਾਤਸ਼ਾਹ ਹੱਥ ਪਕੜ ਕੇ ਕਹਿੰਦੇ ਨੇ, ਤੂੰ ਦਿਲ ਦੀ ਗੁੱਝੀ ਗੱਲ ਸਾਫ਼ ਕਹਿ ਦਿੱਤੀ ਹੈ, ਜਾ ਹੁਣ ਤੇਰੇ ਅੰਦਰ ਦੇ ਸਾਰੇ ਕਪਟ ਧੋਤੇ ਗਏ। ਪਾਤਸ਼ਾਹ ਨੇ ਉਹਨੂੰ ਐਸਾ ਸੰਤ ਬਣਾਇਆ, ਪੂਰਾ ਗੁਰ ਅਖਿਓ ਜਾ ਕਾ ਮੰਤਰ, ਅੰਮ੍ਰਿਤ ਦ੍ਰਿਸ਼ਟ ਭਿਖੈ ਹੋਏ ਸੰਤ। ਬਸ ਗੁਰੂ ਇਸੇ ਗੱਲ ਦੀ ਉਡੀਕ ਕਰਦਾ ਹੈ, ਦਿਲ ਦੀ ਗੁੱਝੀ ਗੱਲ ਗੁਰੂ ਨੂੰ ਸੱਚਮੁੱਚ ਕਹਿਣ ਲੱਗ ਜਾਓ।